ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ 34 ਸਾਲ ਦੀ ਕੁੜੀ ਆਧਰਮੀਆਂ ਦੀ ਤੇ ਭੈਣ ਵਕੀਲ ਹੈ ਜੀ, ਸਰਕਾਰੀ ਵਕੀਲ ਹੈ। ਆਪਾਂ ਨੂੰ ਮੁੰਡਾ ਸਰਕਾਰੀ ਮੁਲਾਜ਼ਮ ਹੀ ਚਾਹੀਦਾ ਜੀ ਤੇ ਮੁੰਡਾ ਆਧਰਮੀਆਂ ਦਾ ਹੀ ਚਾਹੀਦਾ, ਜਾਣੀ ਕਿ ਆਪਣੇ ਰਮਦਾਸੀਆਂ ਦਾ ਚਾਹੀਦਾ ਜੀ, ਰਮਦਾਸੀਆਂ ਦਾ ਮੁੰਡਾ ਚਾਹੀਦਾ ਹੈ। ਭੈਣ ਦਾ 91 ਦਾ ਜਨਮ ਹੈ ਜੀ, 33-34 ਸਾਲ ਉਮਰ ਬਣਦੀ ਹੈ ਭੈਣ ਦੀ, ਓਡੀ ਕੁ ਉਮਰ ਦਾ ਮੁੰਡਾ ਚਾਹੀਦਾ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਬੇਨਤੀ ਜੀ ਮੈਂ ਹੋਰ ਕਰਨੀ ਹੈ ਸਾਰਿਆਂ ਨੂੰ, ਜਦੋਂ ਮੈਂ ਵੀਡੀਓ ਪਾਉਣੀ ਹੁੰਨੀ ਹੈ ਤੇ ਤੁਸੀਂ ਥੋੜ੍ਹਾ ਜਿਹਾ ਇਹ ਧਿਆਨ ਰੱਖਿਆ ਕਰੋ ਵੀ ਫੋਨ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਫੋਨ ਨਾ ਲਾਇਆ ਕਰੋ, ਕਿਉਂਕਿ ਜਿਹੜੇ ਬਾਕੀ ਦੇ ਨੇ ਅਗਲਾ ਗਾਲਾਂ ਕੱਢਦਾ ਰਹਿੰਦਾ। ਕੁੜੀ ਇੱਕ ਹੁੰਦੀ ਹੈ, ਫੋਨ 50 ਆ ਜਾਂਦੇ ਨੇ, ਫਿਰ ਕੰਮ ਖਰਾਬ ਹੋ ਜਾਂਦਾ। ਵੀ ਤੁਸੀਂ ਡਾਟਾ ਸੈਂਡ ਕਰੋ। ਮੈਂ ਤਾਂ ਇਹ ਕਹਿੰਦੀ ਹਾਂ ਵੀ ਦੇਖ ਸਭ ਦਾ ਭਲਾ ਹੋਵੇ, ਡਾਟਾ ਸੈਂਡ ਕਰਿਆ ਕਰੋ ਤਾਂ ਕਿ ਮੈਂ ਆਰਾਮ ਨਾਲ ਹਨਾ ਆਪਦਾ ਕੰਮ ਕਰੀ ਚੱਲਾਂ, ਨਾਲੇ ਤੁਹਾਨੂੰ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ 5 ਕੁ ਕਿੱਲਿਆਂ 'ਚ ਮੁੰਡਾ, ਕੈਨੇਡਾ PR ਤੇ ਏਰੀਆ ਹੈਗਾ ਮਰੇਲਕੋਟਲਾ ਤੇ ਆਪਾਂ ਨੂੰ ਕੁੜੀ ਚਾਹੀਦੀ ਹੈ ਜੀ ਇੱਥੇ ਅਹਿਮਦਗੜ੍ਹ ਮੰਡੀ ਹੋਵੇ, ਮਰੇਲਕੋਟਲਾ ਹੋਵੇ, ਧੂਰੀ, ਸੰਗਰੂਰ ਤੇ ਇੱਧਰ ਨਾਭੇ ਕੰਨੀ। ਤੇ ਵੀਰ ਇੱਧਰ ਆਇਆ ਹੋਇਆ ਜੀ, ਆਪਾਂ ਨੂੰ ਗੁੱਡੀ ਚਾਹੀਦੀ ਹੈ। ਵੀਰ ਦੀ ਉਮਰ ਹੈਗੀ ਹੈ 30 ਸਾਲ, ਕੁੜੀ ਮੁੰਡੇ ਤੋਂ ਛੋਟੀ ਚਾਹੀਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਜੱਟਾਂ ਦੀ ਕੁੜੀ ਤੇ ਭੈਣ ਦੀ ਉਮਰ ਹੈਗੀ ਹੈ ਸਾਰੀ 23 ਕੁ ਸਾਲ ਤੇ ਵਧੀਆ ਪਰਿਵਾਰ ਚੋਂ, ਤਕੜੀ ਫੈਮਿਲੀ ਚੋਂ, 30 ਕਿੱਲੇ ਪੈਲੀ ਆਉਂਦੀ ਹੈ ਭੈਣ ਨੂੰ। ਤੇ ਮੁੰਡਾ ਆਪਾਂ ਨੂੰ 30 ਕਿੱਲੇ ਜਾਂ 40 ਕਿੱਲੇ ਤਾਂ ਪੈਲੀ ਹੋਵੇ ਮੁੰਡੇ ਕੋਲੇ ਤੇ ਉੱਤੋਂ ਦੀ ਮੁੰਡਾ ਸਰਕਾਰੀ ਮੁਲਾਜ਼ਮ ਚਾਹੀਦਾ ਜੀ ਆਪਾਂ ਨੂੰ, 30-40 ਕਿੱਲਿਆਂ ਦੇ ਵਿੱਚ ਸਰਕਾਰੀ ਮੁਲਾਜ਼ਮ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਖੱਤਰੀਆਂ ਦੀ ਕੁੜੀ। ਹਾਂਜੀ, ਧਿਆਨ ਨਾਲ ਸੁਣ ਲਓ, ਖੱਤਰੀਆਂ ਦੀ ਕੁੜੀ ਆਈ ਹੈ, 27 ਸਾਲ ਉਮਰ ਹੈ ਭੈਣ ਦੀ। ਭੈਣ 12 ਪੜ੍ਹੀ ਹੋਈ ਹੈ ਜੀ, ਮੁੰਡਾ 12 ਕੁ ਹੀ ਪੜ੍ਹਿਆ ਹੋਵੇ। ਮੁੰਡਾ ਆਪਾਂ ਨੂੰ ਖੱਤਰੀਆਂ ਦਾ ਚਾਹੀਦਾ, ਗਰੀਬ ਘਰੋਂ ਆ ਭੈਣ ਤੇ ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ, ਚੁੰਨੀ ਚੜਾਵਾ ਹੀ ਕਰਨਗੇ, ਦੇਣ ਲੈਣ ਨੂੰ ਉਹਨਾਂ ਕੋਲੇ ਕੁਛ ਨਹੀਂ ਹੈਗਾ ਤੇ ਉੱਦਾਂ ਵਧੀਆ ਪਰਿਵਾਰ ਚੋਂ ਆ, ਗਰੀਬ।